ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਿਤ ਪੰਜਾਬੀ ਚੈਨਲ ਦੇ ਵੇਖਣ ਵਾਲੇ ਦਰਸ਼ਕਾਂ ਸਵਾਗਤ ਮਾਝੇ ਦੇ ਇਤਿਹਾਸਕ ਨਗਰ ਪਿੰਡ ਸਭਰਾ ਵਿਖੇ ਆਮ ਆਦਮੀ ਪਾਰਟੀ ਦੇ ਕੈਬਨਟ ਮੰਤਰੀ ਲਾਲਜੀਤ ਸਿੰਘ ਪੁੱਲਰ ਦੀ ਅਗਵਾਈ ਹੇਠ ਵੱਡੇ ਪੱਧਰ ਤੇ ਵਿਕਾਸ ਕਾਰਜ ਹੋ ਰਹੇ ਹਨ ਪਿੰਡ ਦੀ ਬਾਬਾ ਵੀਰ ਸਿੰਘ ਜੀ ਵਾਲੀ ਮੇਨ ਸ਼ਰਟ ਦੇ ਸੀਵਰੇਜ ਪਾਉਣ ਦੀ ਸ਼ੁਰੂਆਤ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਕਰਵਾਈ ਗਈ ਇਸ ਸਬੰਧੀ ਵੱਖ-ਵੱਖ ਆਗੂ ਗੱਲਬਾਤ ਕਰਦੇ ਹੋਏ ਸਾਡੇ ਚੈਨਲ ਨੂੰ ਜੁੜੋ ਤੇ ਸਬਸਕ੍ਰਾਈਬ ਫੇਸਬੁੱਕ ਇੰਸਟਾਗ੍ਰam ਤੇ ਫੋਲੋ ਜਰੂਰ ਕਰੋ ਧੰਨਵਾਦ ਜੀ

ਵਾਹ ਜੀ ਘੱਟੋ ਓਲੇ ਜਿਹੜਾ ਲੁਕਿਆ ਉਹ ਆਪਾਂ ਖਾਤਾ ਚੱਕ ਕੇ ਜਾਓ ਅੱਛਾ ਅੱਛਾ ਬੱਤਰਾ ਘੱਟੋ ਰਿਆ ਗਾ ਲੱਗ ਲੱਗ ਚੱਕ ਜਰ ਪਟਨੀ ਤਾਂ ਪਣਿਆ ਕੇਰਾ ਰਖਾ ਕੇ ਬਾਹਰ ਕਢਾ ਦੀ ਭਾਈ ਆਪਣਾ ਮੇਰਾ ਨਾਂ ਜੀ ਮੈਂਬਰ ਪੰਚਾਇਤ ਗੁਰਵਿੰਦਰ ਸਿੰਘ ਸਭਰਾਜ ਕੀ ਕਹਿਣਾ ਚਾਹੋਗੇ ਜਿਹੜੀ ਆ ਪਉਆ ਪੌਂਦੀ ਸ਼ੁਰੂਆਤ ਕੀਤੀ ਹੈ ਜੀ ਕਹਿਣ ਵਾਲੀ ਗੱਲ ਇਹ ਹੈ ਜੀ ਅੱਜ ਬਹੁਤ ਵਧੀਆ ਸਭਰਾਮਾਂ ਦੇ ਵਿੱਚ ਜੋ ਬੜੇ ਚਿਰ ਤੋਂ ਪ੍ਰਾਣੀ ਪੁਰਾਣੇ ਸਮੇਂ ਤੋਂ ਇੱਕ ਕੰਮ ਲਟਕਿਆ ਸੀ ਉਹ ਅੱਜ ਸ਼ੁਰੂ ਹੋਇਆ ਜੋ ਕਿ ਸਾਡੇ ਪਿੰਡ ਦੀ ਇੱਕ ਮੇਨ ਗਲੀ ਬਾਬਾ ਵੀਰ ਸੰਵਾਲੀ ਗਲੀ ਜੀ ਦਾ ਤੁਸੀਂ ਪਿਛਲੇ ਦਿਨਾਂ ਇੱਕ ਕਾਫੀ ਪੀਐਸਏ ਦੇਖਣ ਨੂੰ ਮਿਲਿਆ ਆਵਾਦਵਾਦੀ ਵਿਖਾਇਆ ਗਿਆ ਉਹਦਾ ਅੱਜ ਕੰਮ ਜਿਹੜਾ ਪਾਈਪਲਾਈਨ ਪਾਉਣ ਦਾ ਕੰਮ ਸ਼ੁਰੂ ਹੋਇਆ ਹੈ। ਇਹ ਪਾਈਪਲਾਈਨ ਅੱਜ ਸ਼ੁਰੂ ਹੋ ਕੇ ਤੇ ਅੱਡੇ ਤੋਂ ਲੈ ਕੇ ਤੇ ਬਾਬਾ ਕਾਂਸਾ ਦੇ ਗੁਰਦੁਆਰੇ ਤੱਕ ਜਿੰਨੀ ਵੀ ਇਹ ਗਲੀ ਆ ਜਿਹੜਾ ਇਹ ਪਾਣੀ ਦਾ ਨਿਤ ਦਿਹਾੜੀ ਸ਼ਰਕਤ ਤੇ ਸੀਵਰੇਜ ਪੈਣ ਦਾ ਕੰਮ ਸ਼ੁਰੂ ਹੋਇਆ ਹੈ ਤੇ ਇਹਦੇ ਉੱਤੇ ਬਕਾਇਦਾ ਸੜਕ ਬਣੂਗੀ। ਉਹਦੇ ਸਬੰਧ ਵਿੱਚ ਸ਼ੁਰੂਆਤ ਕੀਤੀ ਗਈ ਹੈ। ਸਮੁੱਚੀ ਆਮ ਆਰ ਨੇਪਾਲੀ ਪਾਰਟੀ ਕੋਈ ਟੀਮ ਅੱਜ ਹਾਜ਼ਰ ਹੈ। ਪਿੰਡ ਦੇ ਨੋਦਵਾਰ ਸੱਜਣ ਹੋਰ ਵੀ ਇਹੀ ਧੰਵਾਦੀ ਆ ਸਰਦਾਰ ਲਾਲਜੀਤ ਸਿੰਘ ਕੋਲਰ ਕੈਬਨਟ ਮੰਤਰੀ ਪੰਜਾਬ ਜਿਨ੍ਹਾਂ ਨੇ ਇਸ ਸਾਡੀ ਮੰਗ ਨੂੰ ਬੜੇ ਕਿ ਚਿਰਾਂ ਤੋਂ ਲਟਕਦੀ ਹੋਈ ਮੰਗ ਨੂੰ ਅੱਜ ਪੂਰਾ ਕੀਤਾ ਉਹਨਾਂ ਦੇ ਸਾਰੇ ਦਸ਼ਾ ਨਿਰਦੇਸ਼ ਇੱਥੇ ਕੰਮ ਹੋਇਆ ਨਾਲ ਹੀ ਅਸੀਂ ਧੰਵਾਦੀ ਆ ਜਿੱਥੋਂ ਇਹ ਕੰਮ ਸ਼ੁਰੂ ਹੋਇਆ ਸਰਦਾਰ ਬਲਦੇਵ ਸਿੰਘ ਤੇ ਉਹਨਾਂ ਦੇ ਭਤੀਜੇ ਰਾਜੂ ਵੀਰ ਗੋਪੀ ਜਿਨ੍ਹਾਂ ਦਾ ਇਹ ਨਿੱਜੀ ਥਾਂ ਹੈ ਜਿਹਦੇ ਵਿੱਚੋਂ ਕੰਮ ਸ਼ੁਰੂ ਕੀਤਾ ਉਹਨਾਂ ਦੀ ਆਪਦੀ ਥਾਂ ਦੇ ਵਿੱਚੋਂ ਉਹਨਾਂ ਨੇ ਪੂਰੇ ਪਾਉਣ ਲਈ ਸਾਨੂੰ ਸਹਿਮਤੀ ਦਿੱਤੀ ਹੈ ਸਾਰੀ ਪਾਰਟੀ ਨੇ ਸਭ ਤੋਂ ਪਹਿਲਾਂ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਕਿ ਸਾਡੇ ਇਹਦੇ ਪਾਣੀ ਦਾ ਨਿਕਾਸ ਜਿਹੜਾ ਉਹ ਸਾਡੇ ਨਿਜੀ ਥਾਂ ਵੀ ਨਹੀਂ ਕਰ ਲਿਆ ਜਾਵੇ ਇਸ ਲਈ ਅਸੀਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਪਿੰਡ ਦੇ ਸਾਂਝੇ ਕੰਮ ਦੇ ਵਿੱਚ ਆਪ ਦਾ ਸਨਯੋਗ ਦਿੱਤਾ ਤੇ ਨਾਲ ਹੀ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਸਮੁੱਚੇ ਆਮ ਆਦਮੀ ਟੀਮ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਰਲ ਮਿਲ ਕੇ ਕੰਮ ਨੂੰ ਨਿਪਟਾਇਆ ਤੇ ਪਿੰਡ ਦੇ ਵਿੱਚ ਇਸ ਚੀਜ਼ ਦਾ ਜਿਹੜਾ ਉਹ ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇਹ ਬੜੇ ਚਿਰ ਦਾ ਲੜ ਗਿਆ ਆ ਕੰਮ ਸੀ ਜਿਹੜਾ ਅੱਜ ਉਹ ਨਿਪਟੇ ਚੜਨ ਜਾ ਰਿਹਾ ਜੀ ਮੇਰਾ ਨਾਂ ਜੀ ਲੱਪੀ ਸੀ ਕੀ ਕਹਿਣਾ ਚਾਹੋਗੇ ਅੱਜ ਪੋਰੀਆਂ ਦੀ ਸ਼ੁਰੂਆਤ ਅੱਜ ਪਿੰਡ ਸੁਭਰਾ ਦੇ ਵਿੱਚ ਗੁਰਦੁਆਰਾ ਬਾਬਾ ਵੀਰ ਸਿੰਘ ਜਿਹੜੀ ਸਾਡੇ ਸੁਭਰਾ ਦੀ ਮੇਨ ਛੜ ਗਿਆ ਉਸ ਦੇ ਵਿੱਚ ਤੁਸੀਂ ਵੇਖਿਆ ਹੋਗਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਢੁੰਡੀ ਹੀ ਪਾਣੀ ਚੱਕਰ ਕਾफी ਹੋਇਆ ਸੀ ਇਹ ਵਿਕਾਸ ਕਾਰਜਾਂ ਦੀ ਲੜੀ ਤਾਂ ਅੱਜ ਪਿੰਡ ਸੁਭਰਾ ਦੇ ਵਿੱਚ ਵੀ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਬਹੁਤ ਵੱਡੇ ਲੈਵਲ ਤੇ ਜਿਹੜਾ ਸੀਵਰੇਜ ਟਾਈਪ ਵਾਲੇ ਪੂਰੇ 파ਗ ਕੀ ਪਾਣੀ ਦਾ ਨਿਕਾਸ ਕੀਤਾ ਜਾਏਗਾ ਔਰ ਉਸ ਦੇ ਉੱਪਰ ਜਿਹੜੀ ਆ ਸ਼ੜਕ ਬਣਾਈ ਜਾਏਗੀ ਲੋਕਾਂ ਦੀ 바ਜਦੀ ਜਗ੍ਹਾ ਤੇ ਇੰਟਰਲੌਕ ਟਾਇਲ ਲਾ ਕੇ ਜਿਹੜਾ ਮੇਨ ਰਸਤਾ ਵਾ ਬਹੁਤ ਪਿੰਡ ਵਾਸੀਆਂ ਦੇ ਮਤਲਬ ਸਪੁੱਤ ਕੀਤਾ ਜਾਵੇਗਾ ਅਸੀਂ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਟੀਮ ਸੁਭਰਾ ਕੈਬਨਟ ਮੰਤਰੀ ਲਾਲਜੀਤ ਸਿੰਘ ਖੁੱਲਰ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਹਨਾਂ ਹੀ ਥੋੜਾ ਵਾ ਕਿਉਂਕਿ ਇਹ ਜਿਹੜੀ ਮੰਗ ਸੀ ਬਹੁਤ ਨੰਮੇ ਸਮੇਂ ਤੋਂ ਮੰਗੀ ਸਾਡੇ ਪਿੰਡ ਦਾ ਮੇਨ ਰਸਤਾ ਹੋਣ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਸੀ ਅੱਜ ਜਿਹੜੀ ਉਹ ਸਾਡੀ ਮੰਗ ਪੂਰੀ ਹੋਈ ਆ ਪਿੰਡ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਜਿਹੜੀ ਲੈ ਰਿਆ ਤੇ ਇਸੇ ਲੜੀ ਦਾ ਪਿੰਡ ਦੇ ਵਿੱਚ ਹੋਰ ਵੀ ਜਿਹੜੇ ਵਿਕਾਸ ਕਾਰਜ ਆ ਅਸੀਂ ਜਿਹੜੇ ਆ ਸਮਾ ਨਹੀਂ ਪਿਆ ਇਹ ਮੁਕੰਮਲ ਕਰਾਂਗੇ ਤੇ ਪਿੰਡ ਵਾਸੀਆਂ ਤੇ ਭੱਕਦੇ ਦੇ ਜਾਮਾ ਦੀ ਪਾਰਟੀ ਨੂੰ ਸਿਖਰਾ ਸਦਾ ਹੀ ਖੜੀ ਰਹੂਗਾ ਮੇਰਾ ਨਾਂ ਰঞ্জੀਤ ਸਿੰਘ ਜੀ ਕੀ ਕਹਣਾ ਚਾਹੋ ਗਾੜੀ ਪੋਰਿਆ ਪਾਉਂਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਇਹ ਮੇਰੇ ਵੀ ਗੁਰਵਿੰਦਰ ਸਿੰਘ ਤੇ ਲਾਬੀ ਸਿੰਘ ਦੱਸੂਕੇ ਆ ਇਹ ਸੜਕ ਦੀ ਬਹੁਤ ਖਸਤਾ ਹਾਲਤ ਹੈ ਬੜਾਈ ਚਿਰ ਤੋਂ ਗਲੀ ਦੀ ਮੰਗ ਹੀ ਬੜੀਆਂ ਸਰਕਾਰਾਂ ਹੋਈਆਂ ਇਹ ਕਿਸੇ ਤੋਂ ਹੋਇਆ ਇਹ ਸਰਦਾਰ ਲਾਲਜੀਤ ਖੁੱਲਰ ਦੀ ਹੋਣ ਕਰਕੇ ਇਹ ਸੀਰੇ ਪੈ ਰਿਹਾ ਵੱਡਾ ਸੀਰੇ ਪੈ ਰਿਹਾ ਢਾਈ ਕੋਣਾ ਮੇਰਾ ਨਾਂਜੀ ਚੇਅਰਮੈਨ ਅੰਗਰੇਜ਼ ਸੀ ਠੀਕਣਾ ਚਾਹੋਗੇ ਅੱਜ ਇਹ ਸ਼ੁਰੂਆਤ ਕੀਤੀ ਹੈ ਅਸੀਂ ਬਹੁਤ ਧੰਨਵਾਦੀ ਹੈ ਕੈਬਨਰ ਮੰਤਰੀ ਲਾਲਜੀ ਸਿੰਘ ਪੁੱਲਰ ਪੀਏ ਗਿਲਬਾਕ ਸਿੰਘ ਔਰ ਸਮੂਹ ਵਲੰਟੀਅਰਸ ਭਰਾਵਾਂ ਦੇ ਜਿਨ੍ਹਾਂ ਦੇ ਉਦਮ ਸਦਕਾ ਇਹ ਛੜਕ ਜੋ ਬਾਬੇ ਵੀਰ ਸੋਹੜੀ ਆ ਬਹੁਤ 5-10 ਸਾਲ ਤੋਂ ਖਰਾਬ ਹੀ ਇਹ ਸੜਕ ਉਹ ਆ ਜਿਹੜੀ ਤਰਕੀਬਨ 22 ਘੰਟੇ ਚੱਲਦੀ ਹੈ ਰਾਤ ਨੂੰ 11-12 ਵਜੇ ਲੋਕ ਘਟਦੇ ਆ ਤੇ 2 ਵਜੇ ਫੇਰ ਗੁਰਦਰਾ ਸਾਹਿਬ ਵਾਸਤੇ ਆਉਣੇ ਸ਼ੁਰੂ ਹੋ ਜਾਂਦੇ ਆ ਇਹ ਛੜਕੀ ਬਹੁਤ ਹੀ ਹਾਲਤ ਫਸਤਾ ਸੀ ਜੀ ਤੇ ਹੁਣ ਇਹ ਸੀਡੀ ਦਾ 2.5 ਫੁੱਟ ਦਾ ਚੌੜਾ ਪਾਈਪ ਆ ਕੇ ਇਹ ਸੜਕ ਕੰਪਲੀਟ ਕਰ ਰਹੇ ਆ ਬਹੁਤ ਬੋਤਲਬਾਜ਼ ਜੀ ਅਜੇ ਵੈਕੂ ਜਿੱਕੀ ਖਾਲਸਾ ਵੈਕੂ ਜਿੱਕੀ ਫਤਿਹ ਮੇਰਾ ਨਾਮ ਸੋਨੂ ਸੇਖੋ ਜ਼ਿਲ੍ਹਾ ਮੀਤ ਪ੍ਰਧਾਨ ਆਮਦਵੀ ਪਾਰਟੀ ਅੱਜ ਜਿਹੜਾ ਪਿੰਡ ਸਭਰਾ ਦੇ ਵਿੱਚ ਪੂਰੇ ਪੌਂ ਦੀ ਸ਼ੁਰੂਆਤ ਕੀਤੀ ਗਈ ਆ ਤੇ ਕੀ ਕਹਿਣਾ ਚਾਹੋਗੇ ਤੁਸੀਂ ਦੇਖੋ ਜੀ ਇਹ ਮਸਲਾ ਪਾਣੀ ਦਾ ਜਿਹੜਾ ਨਾ ਬਾਬੇ ਵੀਰ ਸਿੰਘ ਦੀ ਜਿਹੜੀ ਗਲੀ ਮੇਨ ਵਾ ਤੇ ਲੋਕਾਂ ਦਾ ਸਾਰਿਆਂ ਦਾ ਆਵੇ ਜਾਈ ਹੈਗੀ ਆ ਗੁਰਦੁਆਰਾ ਸਾਹਿਬ ਦਿਨੇ ਤੇ ਸ਼ਾਮ ਸੰਗਤਾਂ ਵੀ ਆਉਂਦੀਆਂ ਵਾਂ ਤੇ ਗਲੀ ਜਿਹੜੀ ਆ ਖਰਾਬ ਹੋ ਗਈ ਸੀ ਤੇ ਕਈ ਪਿਛਲੀ ਸਰਕਾਰਾਂ ਨੇ ਵੀ ਧਿਆਨ ਦਿੱਤਾ ਤੇ ਐ ਸਰਕਾਰ ਦੇ ਵਿੱਚ ਹੁਣ ਜਿਹੜੀ ਇਹ ਗਲੀ ਦਾ ਜਿਹੜਾ ਵਾ ਇਹ ਪੂਰਾ ਸਿਸਟਮ ਪਾ ਕੇ ਜਿਹੜੀ ਆ ਇਹ ਗਲੀ ਵਧੀਆ ਤਿਆਰ ਕਰਕੇ ਇੱਕ ਸੋਹਣੀ ਨਮੂਨੇ ਦੀ ਗਲੀ ਤਿਆਰ ਕਰਕੇ ਲੋਕਾਂ ਦੇ ਸਾਹਮਣੇ ਜਿਹੜੀ ਰੱਖੀ ਜਾਊਗੀ ਰਣਜੀਤ ਸਿੰਘ ਪੂਰਾ ਕਮਿਸ਼ਨਰ ਕੀ ਕਹਿਣਾ ਚਾਹੋਗੇ ਆ ਜਿਹੜੀ ਸ਼ਰਵਾਤ ਕੀਤੀ ਗਈ ਆ ਪੂਰੇ ਪਿੰਡ ਦੀ ਇਹ ਕੱਲੇ ਆ ਜੀ ਵੀ ਸਾਡੇ ਸਮਰਾਨਕ ਦਾ ਜਿਹੜਾ ਨੀਰ ਰਸਤਾ ਕਿ ਕਾਹੀ ਜਿਹਾ ਤੋਂ ਬਹੁਤ ਖਰਾਬ ਸੀ ਤੇ ਹੁਣ ਵੈਗਰੂ ਨੇ ਕਿਰਪਾ ਕੀਤੀ ਆ ਤੇ ਇਹ ਬਣ ਰਿਹਾ ਵਾ ਨਾਲ ਨਾਲ ਨਾਲਾ ਬਣ ਜਾਊਗਾ ਤੇ ਸਾਨੂੰ ਪਿੰਡ ਆ ਸਕੂ ਪਿੰਡ ਦਾ ਸ਼ਿੰਗਾਰ ਬਣੂਗਾ ਕੋ ਜਿਹੜੀ ਸ਼ਰਤੋ ਆ ਇਹ ਦੇ ਗੁਰਦੁਆਰਾ ਗਦਾਈ ਕੀ ਪਤੀ ਦੇ ਇਲਾਕੇ ਬਾਬਾ ਕਾਨ ਸਿੰਘ ਦਾ ਗੁਰਦੁਆਰਾ ਬਾਬੇ ਵੀ ਸਿੰਘ ਦਾ ਗੁਰਦੁਆਰਾ ਤੇ ਬਸ ਸਟਨ ਸੁਭਰਾ ਦਾ ਹੈ। ਕੋਈ ਆਪਣਾ ਭਾਈ ਬਲਜੀਤ ਸਿੰਘ ਜੀ ਢੱਲੋਂ। ਹਾਂ ਜੀ। ਨਗਰ ਸਭਰਾ ਤਹਿਸੀਲ ਪਟਿਆਲਾ ਜ਼ਿਲ੍ਹਾ ਤਰਨਤਾਰਨ। ਨਗਰ ਸਭਰਾ ਦੇ ਵਿੱਚ ਜੋ ਅੱਜ ਨਗਰ ਸਭਰਾ ਦੀ ਮੌਜੂਦਾ ਪੰਚਾਇਤ ਔਰ ਸੇਨੀਅਰ ਆਪਤਮੰਤੇ ਸੱਜਣਾਂ ਤੇ ਨਗਰ ਨਿਵਾਸੀ ਜੋ ਕਿ ਖਾਸ ਕਰਕੇ ਪਤੀ ਸਰਵਾਨੀ ਦੇ ਸਾਰੇ ਹੀ ਜਿੱਦੇ ਹੀ ਇਲਾਕਾ ਨਿਵਾਸੀਆਂ ਨੂੰ ਇਸ ਪੱਤੀ ਦੇ ਵਿੱਚ ਉਹਨਾਂ ਦੇ ਸ਼ਾਂਤੀ ਦੇ ਨਾਲ ਮੈਂ ਆਪਣੀ ਮਾਲਕੀ ਦੇ ਵਿੱਚੋਂ ਇਸ ਪੰਚਾਇਤ ਨੂੰ ਪਾਣੀ ਦੇ ਨਿਕਾਸੀ ਵਾਸਤੇ ਪੂਰੇ ਪੌਂਦੇ ਜਿਹੜਾ ਉਹ ਸੰਧੀ ਦਿੱਤੀ ਆ ਸੋ ਮੈਂ ਉਨਾਂ ਨੂੰ ਹਰ ਤਰ੍ਹਾਂ ਸਹਿਮਤ ਹਾਂ ਕਿ ਪੂਰੇ ਜਿਹੜੇ ਆ ਉਹ ਸਾਡੇ ਖਰਾਲ ਦੀ ਮਰਜ਼ੀ ਦੇ ਨਾਲ ਹੋਰ ਬਤੀ ਸਨ। ਪੱਲਿਆ ਮੈਂ ਨਾਲ ਕਿਹਾ ਕਿ ਜਿੱਥੇ ਨਗਰ ਦਾ ਭਲਾ ਹੈ ਸਿੱਧਾ ਉੱਥੇ ਮਨੁੱਖਤਾ ਉਹ ਭਲਾ ਹੈ ਕਿਉਂਕਿ ਨਗਰਸਪਰ ਆਦੇ ਜੀ ਪਾਣੀ ਹੋਰ ਪਾਸੀ ਕਰਦੇ ਆ ਕਿਹੇ ਬੰਨੇ ਤੇ ਪਾਣੀ ਬਹੁਤ ਦੂਰ ਜਾ ਕੇ ਵਿਕਾਸ ਇਹਦਾ ਹੁੰਦਾ ਜਿਹੜਾ ਕਿ ਉਹ ਪਾਣੀ ਦਾ ਨਿਕਾਸੀ ਦਾ ਜਾਂ ਵਧੀਆ ਕੋਈ ਪ੍ਰਬੰਧ ਨਹੀਂ ਬਣਦਾ ਤੇ ਪਾਏ ਹੋਏ ਪੂਰੇ ਜਿਹੜੇ ਆ ਦੀ ਖੇਹ ਨੂੰ ਸੋਇਸ ਕਰਕੇ ਪੰਚਾਇਤ ਨੇ ਦਾਸ ਦੇ ਨਾਲ ਸੰਦਰ ਕੀਤਾ ਮੈਂ ਆਪਣੇ ਪਿਤਾ ਦਾ ਸਨਮਰਨ ਕੀਤਾ ਤੇ ਪਤੀ ਜਿੰਨੇ ਪਤਵੰਤੇ ਸੱਜਣਾਂ ਸਮਾਂ ਉਹਨਾਂ ਨੇ ਸਹਿਮਤੀ ਦਿੱਤੀ ਪੰਚਾਇਤ ਨੂੰ ਮੌਜੂਦਾ ਪੰਚਾਇਤ ਨੂੰ ਪਤਵੰਤੇ ਸੱਜਣਾਂ ਨੇ ਸਹਿਯੋਗ ਦੇ ਰਿਹਾ ਸੋ ਇਹਨੀਆਂ ਬੇਨਤੀ ਮੇਰੀ ਹੈ ਨਾਲ ਇਹ ਪੰਚਾਇਤ ਨੇ ਕੀਤਾ ਹੈ ਕਿ ਜੇਕਰ ਕਿਸੇ ਥੋੜੇ ਬਾਧੀਆਂ ਤੇ ਤੁਹਾਡੀ ਇਹ ਗਲੀ ਵੀ ਜਿਹੜੀ ਹੈ ਲੌਂਗ ਟਰਾਈਨ ਲਾ ਕੇ ਪੱਕੀ ਕੀਤੀ ਜਾਊਗੀ। ਸੋ ਮੈਂ ਉਹਨਾਂ ਦਾ ਧੰਨਵਾਦੀ ਹੋਵਾਂਗਾ ਤੇ ਇਹ ਅੱਜ ਦਾ ਜਿਹੜਾ ਪ੍ਰੋਜੈਕਟ ਹੈ ਬੜੇ ਤੇ ਸੱਚੇ ਢੰਗ ਦੇ ਨਾਲ ਇਹ ਜਿਹੜਾ ਇਹ ਜੇਪਰ ਕਰਾਂਗੇ ਤੇ ਟ੍ਰੇਨ ਦਾ ਇਹ ਵਿਕਾਸ ਦਾ ਜਿਹੜਾ ਪ੍ਰਬੰਧ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਗਿਆ। ਸੋ ਇਹਦਾ ਖਾਸ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਔਰ ਨਗਰ ਨਿਵਾਸੀਆਂ ਨੂੰ ਕਹਿੰਦਾ ਜੀ ਸਜੋ ਤੇ ਰੰਗਾਂ ਦਾ ਮੈਂ ਵਾਦਾ ਕਰਦਾ ਵਾਹ ਕਿੰਝ ਦੇਖੋ ਸਾਹ ਬਹੁਤ ਵਧੀਆ ਹੈ ਇੰਦਰੀਆ ਇੰਟਰੋ ਕਾਮਿਆ ਤੇ ਜੀ ਆਪਾਂ ਬਾਬੂ ਬੀਸਨੂਗਰ ਜੀ ਸਾਹਮਣੇ ਖੜੇ ਆ ਤੇ ਆ ਛੜਕ ਸਾਈਡਾਂ ਤੋਂ ਪੁੱਤੀ ਆ ਤੇ ਇਸ ਦੀ ਗ੍ਰੇਟ ਟਾਈਮ ਲਾਈਨ ਪੈਣ ਲੱਗੀ ਆ ਤੇ ਸਮਾਨ ਸਾਰਾ ਮਿੰਟ ਦੋ ਤਿੰਨ ਦਿਨ ਪੇਰੇ ਰਿਹਾ ਆ ਕਾਫੀ ਮੁਸ਼ਕਲਾਂ ਸੰਕਤ ਨੂੰ ਆਈਆਂ ਤੇ ਪਰ ਲਗਭਗ ਕੱਲ ਪਛਾਛ ਵਿੱਚ ਆਇਆ ਕਿ ਕੌਕਟਾ ਆ ਗਿਆ ਰਿਹਾ ਆ ਗਿਆ ਤੇ ਫਿਵਰੇਜ ਪੈਣ ਲੱਗਾ ਤੇ ਬਹੁਤ ਧੰਨਵਾਦੀਆਂ ਇਹ ਕੰਮ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਤੇ ਮੈਂ ਸਾਰੇ ਦੁਕਾਨਦਾਰ ਵੀਰਾਂ ਨੂੰ ਸੰਕਤ ਨੂੰ ਬੇਨਤੀ ਕਰਦਾ ਕਿ ਇਹਨਾਂ ਨਾਲ ਕੋਆਰਡ ਕਰਕੇ ਤੇ ਵਧੀਆ ਤਰੀਕੇ ਨਾਲ ਕੰਮ ਕਰਾਇਆ ਜਾਵੇ ਜਿਹੜਾ ਕੋਈ ਜੋ ਜਿਵੇਂ ਬਾਅਦ ਕੰਮ ਹੋਣ ਤੋਂ ਬਾਅਦ ਅਸੀਂ ਸਾਰੇ ਆ ਡਿਟੈਕਟਜਾ ਸਲਾਹਕਾਰ ਬਣ ਜਾਂਦੇ ਆ ਵੀ ਕੰਮ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਇਦਾ ਜੀ ਹੁਣ ਸਾਰਿਆਂ ਨੂੰ ਚਾਹੀਦਾ ਆ ਵੀ तरीके ਨਾਲ ਕੰਮ ਹੁੰਦੇ ਹਨ ਕਿ ਜਿਹੜਾ ਲਗਭਗ ਬਰਸਾਤਾ ਦਾ ਪਾਣੀ ਜਿਹੜਾ ਸੀਵਰੇਜ ਪੈ ਸਕੀ ਤੇ ਸਾਡਾ ਜਿਹੜਾ ਦਿੱਲੀ ਨਿਕਾਸ ਵਾਲਾ ਪਾਣੀ ਉਹ ਵੀ ਤਰੀਕੇ ਨਾਲ ਪਾ ਦੇ ਤੇ ਰਾਹ ਮੀਂਹ ਵਰਦੇ ਜਿਵੇਂ ਜੋਂ ਤਾਂ ਸਹੀ ਰਹੇ ਤੇ ਜਿਹੜਾ ਸੰਗਤ ਜਿਹਦੀ ਗੁਰਦਾਰੇ ਸੁੱਕੇ ਪੈਰੀ ਆ ਸਕੇ ਤੇ ਸਾਡੀ ਪਿੰਡ ਦੀ ਸੋਭਾ ਬਣੀ ਇਹੋ ਕੋ ਕਹਿੰਦਾ ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਰਦਾਰ ਜੀ ਮੈਂ ਵੀ ਜੀ ਦਾ ਖਾਲਸਾ ਸਾਹਿਬ ਜੀ ਮੇਰਾ ਨਾਮ ਜੋ ਗੱਗੇਗਾ ਕੀ ਕਹਿਣਾ ਚਾਹੋਗੇ ਅੱਜ ਸ਼ੁਰੂਆਤ ਕੀਤੀ ਗਈ ਹੈ ਜੀ ਜੀ ਮੈਂ ਕਹਿਣਾ ਚਾਹੁੰਦਾ ਜੀ ਬਹੁਤ ਵਧੀਆ ਸਰਕਾਰ ਦਾ ਹੈ ਪਹਿਲਾਂ ਤਾਂ ਛੜਕਦਾ ਦਿਖਾਓ ਵੀ ਪਹਿਲਾਂ ਬਹੁਤ ਜ਼ਿਆਦਾ ਬੁਰਾ ਹਲੇ ਛੜਕਦਾ ਲੰਘੜ ਜਾਂਦਾ ਤੇ ਸਮਰਾਵਾਂ ਦੀ ਮੀਂਹ ਛੜਕ ਹੀ ਬਹੁਤ ਜ਼ਿਆਦੀ ਏ ਇੱਥੇ ਗੁਰਦਰਾ ਸਾਹਿਬ ਨੂੰ ਵੀ ਛੜਕੇ ਅੱਡੇ ਤੋਂ ਲੈ ਕੇ ਤੇ ਇੱਥੇ ਆਉਣ ਜਿਹੜੇ ਬਹੁਤ ਜ਼ਿਆਦੀ ਮੁਸ਼ਕਲ ਹੀ ਗਏ ਕੋਈ ਗੋਡੇ ਗੱਡੇ ਕਿਨੇ ਕਿਨੇ ਖੰਡੇ ਹੋਏ ਬੈ ਬਈ ਪਹਿਲਾਂ ਆ ਜਿਹੜੀ ਅੱਜ ਸ਼ੁਰੂਆਤ ਕੀਤੀ ਗਈ ਇਹਦੇ ਪੂਰੇ ਪੌਂਦੀ ਤੇ ਕੀ ਕੰਮ ਆ ਜਾਊਗਾ ਮੈਂ ਕਹਿੰਦਾ ਜੀ ਬਹੁਤ ਵਧੀਆ ਫਰਲਾ ਏ ਪਹਿਲਾਂ ਸ਼ੁਰੂ ਕੀਤਾ ਹੈਗਾ ਕਹਿੰਦਾ ਇਹ ਕੰਮ ਤੇ ਹੁਣ ਇਹ ਚਾੜੂ ਸਰਕਾਰ ਨੇ ਆਣ ਕੇ ਬਹੁਤ ਵਧੀਆ ਕੰਮ ਕੀਤਾ ਤੇ ਬਹੁਤ ਹੀ ਸਲੱਗਾ ਜੋ ਕੰਮ ਆ ਜੀ ਆਗੀ ਆਪਾਂ ਸਿੰਘ ਜੀ ਬਲਾਕ ਪ੍ਰਧਾਨਾ ਮਾਦਮ ਪਰ ਕੇ ਲਗਾ ਬੱਤੀ। ਆ ਜੋ ਭਾਈ। ਇਹ ਜੀ ਬੜੀ ਖੁਸ਼ੀ ਦੀ ਗੱਲ ਆ। ਬਹੁਤ ਖੁਸ਼ੀ ਆ। ਬਹੁਤ ਲੰਮੇ ਸਮੇਂ ਤੋਂ ਸਾਡੇ ਬਾਸ ਸਟੈਂਡ ਤੋਂ ਬਾਬਾ ਵੀਰ ਸਿੰਘ ਵਰਦਾਰਾ, ਬਾਬਾ ਕਾਨ ਸਿੰਘ ਵਰਦਾਰਾ, ਹਮ ਕਿਤਾਈ ਕੀ ਪੱਤੀ ਵਰਦਾਰਾ ਬਹੁਤ ਜਿਆਦਾ ਹੀ ਛੜਕਦਾ ਮੰਦਾ ਵਾਲੇ। ਕੈਪਟਨ ਮੰਤਰੀ ਸਰਦਾਰ ਲਾਲਜੀ ਸਿੰਘ ਢੁੱਲਰ ਵੱਲੋਂ ਅੱਜ ਇਹ ਕੰਮ ਸ਼ੁਰੂ ਕਰਵਾਇਆ ਗਿਆ। ਬਹੁਤ ਲੰਮੇ ਸਮੇਂ ਤੋਂ ਇਹਦੀ ਲੋੜ ਹੀ ਅੱਜ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਜੀ ਇਹ ਅਸੀਂ ਬਾਬੇ ਖਾਨ ਸਿੰਘ ਗੁਰਦਾਰੇ ਤੋਂ ਲਾ ਕੇ ਬਸਟੈਂਡ ਬਸਟੈਂਡ ਤੋਂ ਅਸੀਂ ਛੱਪੜ ਦੇ ਵਿੱਚ ਪਾਣੀ ਦੀ ਸ਼ੁਰੂਆਤ ਕਰ ਰਹੇ ਹਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਲਦੇਵ ਸਿੰਘ ਜੋ ਟਰੈਕਟਰਾਂ ਵਾਲੇ ਜਿਨ੍ਹਾਂ ਨੇ ਆਪਣੀ ਮਾਲਕੀ ਦੇ ਵਿੱਚ ਸਾਰਿਆਂ ਦੀ ਸਹਿਮਤੀ ਨਾਲ ਇੱਧਰ ਦੀ ਸੀਵਰੇਜ ਅੱਜ ਪਾ ਰਹੇ ਆ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਦਾ ਵੀਰ ਬਲਦੇਵ ਸਿੰਘ ਰਾਜੀ ਬਾਕੀ ਹੋਰ ਸਾਰੀ ਸੁਪਤੀ ਟੀਮ ਆਮ ਆਦਮੀ ਪਾਰਟੀ ਦੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਪਹੁੰਚੇ ਹੋਏ ਨੇ ਬਾਬਾ ਜੀ ਪਹੁੰਚੇ ਅਮਰ ਸਿੰਘ ਜੀ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਸੁਪਾਲ ਸਿੰਘ ਠੀਕਣਾ ਜਾਓਗੇ ਅੱਜ ਜਿਹੜਾ ਸ਼ੁਰੂਆਤ ਕੀਤੀ ਅੱਜ ਜੀ ਪਿੰਡ ਦੇ ਵਿੱਚ ਜਿਹੜਾ ਪਿੰਡ ਸਾਡਾ ਸੰਭਰਾ ਪਿੰਡ ਢਾਈ ਦੇ ਵਸਿਆ ਹੁੰਦੇ باوجود ਵੀ ਪਾਣੀ ਦੇ ਨਿਕਾਸ ਦੀ ਬਹੁਤ ਵੱਡੀ ਜਿਹੜੀ ਸਮੱਸਿਆ ਸਾਡੇ ਚੱਲ ਰਹੀ ਸੀ ਅੱਗੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਹੁਤੀ ਸਰਕਾਰਿਓ ਕੈਬਨਿਟ ਮੰਤਰੀ ਸਰਕਾਰ ਲਾਲਜੀਤ ਸਿੰਘੀ ਭੁੱਲਰ ਦਾ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਜਿਹੜਾ ਉਹ ਕੰਮ ਇੱਕ ਚੱਲ ਰਿਹਾ ਹੈ ਤੇ ਨਾਲ ਹੀ ਧੰਨਵਾਦ ਅਸੀਂ ਉਸ ਤੋਂ ਵੀ ਜ਼ਿਆਦਾ ਜਿਹੜਾ ਕਰਦੇ ਆ ਸਰਦਾਰ ਬਦੀਲ ਸਿੰਘ ਜੀ ਉਹਨਾਂ ਦਾ ਜਿਨ੍ਹਾਂ ਨੇ ਆਪਣੇ ਨਿੱਜੀ ਜਗ੍ਹਾ ਦੇ ਵਿੱਚ ਦੀ ਜਿਹੜਾ ਨਿਕਾਸ ਕਰਾ ਰਹੇ ਆ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਸਾਡੇ ਬਲਾਕ ਪ੍ਰਧਾਨ ਸਰਦਾਰ ਅਰਤਾਰ ਸਿੰਘ ਜੀ ਦੀ ਗਵਾਹੀ ਦੇ ਵਿੱਚ ਜਿਹੜੀ ਆ ਕੰਮ ਕਰਾ ਰਹੇ ਆ ਉਰਾਸ਼ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਦੇ ਕੰਮ ਇਸ ਤੋਂ ਵੀ ਜ਼ਿਆਦੀ ਸਪੀਡ 'ਚ ਜਾਰੀ ਰਹਿਣਗੇ ਕੀ ਕਹਿਣਾ ਚਾਹੋਗੇ ਅੱਜ ਆਹ ਜਿਹੜਾ ਪੂਰੇ ਪੌਂਦੀ ਸ਼ੁਰੂਆਤ ਕੀਤੀ ਜੀ ਆਤੀ ਬੱਸ ਸਟੈਂਡ ਤੋਂ ਰੱਖ ਕੇ ਗਦਾਈ ਕੀ ਬਤੀ ਤੱਕ ਜਿਹੜੀ ਸੜਕਾਂ ਬਹੁਤ ਮੰਦੀ ਹਾਲਤ ਸੀ ਪਾਣੀ ਜਿਹੜਾ ਵਾ ਨਾਲੀਆਂ ਟੁੱਟ ਕੇ ਸੜਕ ਦੇ ਉੱਪਰ ਤਰਿਆ ਰਹਦਾ ਸੀ ਤੇ ਛੱਤ ਜਿਹੜੀ ਸਾਰੀ ਟੁੱਟ ਚੁੱਕੀ ਸੀ ਇਹ ਸਰਦਾਰ ਲਾਲਜੀਤ ਸਿੰਘ ਜੀ ਭੋਲਰ ਕੈਬਨਿਟ ਮੰਤਰੀ ਉਹਨਾਂ ਦੇ ਅਧਿਸ਼ਣ ਦੇ ਸਤਾ ਤੇ ਆਹੜਾ ਕੰਮ ਆ ਸ਼ੁਰੂ ਕੀਤਾ ਗਿਆ ਵਾ ਸੀਵਰੇਜ ਦਾ ਐਹੀ ਉਹਨਾਂ ਦਾ ਵੀ ਬਹੁਤ ਬਹੁਤ ਨੋਬਾਦ ਕਰਦੇ ਆ ਤੇ ਨਾਲ ਅਵਤਾਰ ਸਿੰਘ ਜੀ ਬਲਾਗ ਪ੍ਰਧਾਨ ਸਭਰਾ ਦੀ ਪੂਰੀ ਪੰਚਾਇਤ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਵਾ ਸਾਰਿਆਂ ਦਾ ਬਹੁਤ ਧੰਨਵਾਦ ਸਰਦਾਰ ਬਲਦੇਵ ਸਿੰਘ ਜੀ ਜਿਨ੍ਹਾਂ ਨੇ ਆਪਣੀ ਮਾਲਕੀ ਦੇ ਵਿੱਚ ਦੀ ਕਿਆ ਪਿਆ ਦੀ ਸੀਵਰੇਜ ਪਾ ਕੇ ਤੇ ਛੱਪੜ ਦੇ ਵਿੱਚ ਪਾ ਦਿਓ ਅਸੀਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦੇ ਆ ਬੈਗਰ ਦੀ ਕਹਾਣੀ ਸਾਰਾ ਬੈਗਰ